ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਭੈਣ ਜੀ, ਅਸੀਂ ਅੱਜ ਨਾ ਤੁਹਾਡੇ ਨਗਰ ਦੇ ਵਿੱਚ ਆਏ ਆ ਤੇ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣਾਂ ਨੂੰ ਲੈ ਕੇ ਆਸ ਜਿਸ ਤਰ੍ਹਾਂ ਸਾਡੇ ਕੋਲ ਤੁਹਾਨੂੰ ਮਸ਼ੀਨ ਦੇ ਵਿੱਚ ਵੋਟਾਂ ਪਾਉਣ ਬਾਰੇ ਕੋਈ ਜਾਣਕਾਰੀ ਕਿਸੇ ਨੇ ਦਿੱਤੀ ਹੈ, ਕਿਸ ਤਰ੍ਹਾਂ ਪਾਈ ਦੀਆਂ? ਅੱਛਾ ਵੇਖੋ, ਜਦੋਂ ਵੀ ਅਸੀਂ ਵੋਟ ਪਾਉਣੀ ਆ, ਇਸ ਤਰ੍ਹਾਂ ਦੀ ਤੁਹਾਨੂੰ ਉੱਥੇ ਇੱਕ ਮਸ਼ੀਨ ਮਿਲਣੀ ਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਬਾਰ੍ਹਵਾਂ ਨੰਬਰ ਜਿਹੜਾ ਆ ਉਹ ਸਰਦਾਰ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਉਹਨਾਂ ਦਾ ਹੋਊਗਾ, ਨਾਲ ਉਹਨਾਂ ਦੀ ਫੋਟੋ ਲੱਗੀ ਆ, ਨਾਲ ਉਹਨਾਂ ਦਾ ਮਾਈਕ ਚੋਣ ਨਿਸ਼ਾਨ ਹੋਏਗਾ। ਜਦੋਂ ਵੀ ਤੁਸੀਂ ਵੋਟ ਪਾਉਣੀ ਆ, ਉੱਥੇ ਕਾਹਲੀ ਨਹੀਂ ਕਰਨੀ। ਨੀਲਾ ਬਟਨ ਤੁਸੀਂ ਜਦੋਂ ਇਸ ਤਰ੍ਹਾਂ ਦਬਾਓਗੇ ਤੇ ਇਹ ਬੀਪ ਦੀ ਆਵਾਜ਼ ਆਏਗੀ। ਜਦੋਂ ਬੀਪ ਦੀ ਆਵਾਜ਼ ਆਏਗੀ, ਫੇਰ ਤੁਹਾਡੀ ਵੋਟ ਜਿਹੜੀ ਆ ਉਹ ਪੈ ਗਈ ਆ। ਤੇ ਇਸ ਤਰੀਕੇ ਨਾਲ ਤੁਸੀਂ ਵੋਟ ਪਾਉਣੀ ਆ, ਕੋਈ ਕਾਹਲੀ ਨਹੀਂ ਕਰਨੀ। ਆਪਣੇ ਆਲੇ ਦੁਆਲੇ ਸਾਰਿਆਂ ਨੂੰ ਦੱਸਣਾ ਆ ਕਿ ਜਦੋਂ ਵੀ ਉਹ ਬੀਪ ਆਵੇ ਤੇ ਫੇਰ ਨੰਬਰ ਚੇਤਾ ਰੱਖਣਾ ਆ, ਬਾਰਾਂ ਨੰਬਰ ਆ, ਅੰਮ੍ਰਿਤਪਾਲ ਸਿੰਘ ਉਹਨਾਂ ਦਾ ਨਾਂ ਲਿਖਿਆ, ਨਾਲ ਉਹਨਾਂ ਦੀ ਫੋਟੋ ਆ ਤੇ ਨਾਲ ਹੀ ਉਹਨਾਂ ਦੇ ਚੋਣ ਨਿਸ਼ਾਨ ਮਾਈਕ ਹੈਗਾ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।